Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬਸ ਹੁਣ ਸਾਡੇ ਤੇ ਚੜਾ ਲੈਣੀ।
ਆਪਾਂ ਸ਼ੁਰੂ ਕਰ ਸਰ, ਇੱਕ ਖੜ ਕੇ ਆਪਾਂ ਫੋਟੋ ਲੈ ਲਈਏ ਸਰ, ਫੋਟੋ ਕਰਾ ਲਈਏ ਸਰ, ਏਦਾਂ ਫੋਟੋ ਕਰਾ ਲਈਏ ਸਰ, ਇੱਧਰ ਮੂੰਹ ਕਰਕੇ।
ਇੱਕ ਮਿੰਟ ਸਰ, ਫੋਟੋ ਕਰ ਲਈਏ। ਹਾਂਜੀ ਸਰ, ਹਾਂ, ਨਾਲ ਹੋ ਜਾਓ। ਉਹ ਫੋਟੋ ਕਰਾ ਦਿਓ।
ਨਾਲ ਖੜ ਜਾਓ।
Thank you sir.
Madam ਜਾਣ ਫੁੱਲ ਕਰ ਲੈਂਦੇ ਸਾਰੇ।
ਹਾਂਜੀ ਸਰ, ਇੱਧਰ ਇੱਕ।
ਨਾਲ ਯਾਰ ਫੋਟੋ ਹੋ।
ਠੀਕ। ਚਲੋ ਹੁਣ ਚੱਲ ਜਾਓ ਸਾਰੇ। ਗਰੁੱਪ ਫੋਟੋ ਕਰ ਲਈਏ, ਗਰੁੱਪ ਫੋਟੋ ਕਰ ਲਈਏ।
ਜੀ ਸਰ, ਦੇਖ ਲਵਾਂਗੇ।
ਕੋਈ ਗੱਲ ਨਹੀਂ, ਬਾਅਦ ਚ।
ਕੁਛ ਕਹਿ ਰਹੇ? ਕੋਈ ਨਾ, ਟਾਈਮ ਕਿੰਨਾ ਟਾਈਮ ਲੱਗਦਾ? ਥੋੜ੍ਹੀ ਦੇਰ ਲੱਗ ਜਾਂਦੇ, ਪੰਜ ਸੱਤ ਮਿੰਟ ਇੱਥੇ ਵੀ ਲੱਗ ਜਾਂਦੇ। ਉਸ ਤੋਂ ਬਾਅਦ।
ਕੋਠੀ ਸਰਾਣ ਲੱਗੇ ਜੀ, ਸਭ ਲੈਣਗੇ ਜੀ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰ, ਅੱਜ ਦੇ ਦਿਨ ਤੇ ਦੋ ਸ਼ਬਦ।
ਜੀ, ਜਿਵੇਂ ਕਿ ਤੁਸੀਂ ਜਾਣਦੇ ਹੈਗੇ ਹੋ, ਸਾਡੇ ਸੰਵਿਧਾਨ ਦੇ ਨਿਰਮਾਤਾ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸੀਗੇ, ਠੀਕ ਹੈ, ਜਿਨ੍ਹਾਂ ਦਾ ਮੁੱਖ ਕੰਮ ਸੀਗਾ ਸੰਵਿਧਾਨ ਨੂੰ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਦੁਨੀਆ ਦੇ ਵਿੱਚ ਜੇ ਸਭ ਤੋਂ ਲੰਬਾ, ਸਭ ਤੋਂ ਵੱਡਾ ਲਿਖਿਤ ਸੰਵਿਧਾਨ ਜੇ ਕਿਸੇ ਦੇਸ਼ ਦਾ ਹੈਗਾ ਤਾਂ ਉਹ ਭਾਰਤ ਦੇਸ਼ ਦਾ ਹੈਗਾ। ਸੋ ਇੰਨੀ ਵੱਡੀ ਜ਼ਿੰਮੇਵਾਰੀ ਨੂੰ ਨਿਭਾਉਣ ਵਾਲੇ ਸਾਡੇ ਸਾਰਿਆਂ ਦੇ ਜਿਹੜੇ ਤੁਸੀਂ ਕਹਿ ਸਕਦੇ ਹੋ ਮਾਰਗਦਰਸ਼ਨ, ਇਸ ਦੇਸ਼ ਦੇ ਮਾਰਗਦਰਸ਼ਨ ਜਿਹੜੇ ਹੈਗੇ ਨੇ ਬਾਬਾ ਬੀ ਆਰ ਅੰਬੇਡਕਰ ਜੀ, ਉਹਨਾਂ ਦਾ ਜੋ ਅੱਜ ਜਨਮ ਤਿਥੀ ਹੈਗੀ ਹੈ, ਇਹਦੇ ਉੱਪਰ ਅਸੀਂ ਸਾਰਿਆਂ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਸਾਡੇ ਜ਼ਿਲ੍ਹੇ ਦੇ ਆਗੂ ਵਿਅਕਤੀ।
ਬੇਹਿੰਮਤੇ ਨੇ ਉਹ ਲੋਕ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਅੱਜ ਚੌਦਾਂ ਅਪ੍ਰੈਲ ਹੈ। ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਹੋ- ਜਨਮ ਹੋਇਆ ਸੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀ ਐਜੂਕੇਸ਼ਨ ਲੈ ਕੇ, ਵਿਸ਼ਵ ਪੱਧਰ ਦੀ ਐਜੂਕੇਸ਼ਨ ਲੈ ਕੇ ਸਾਡੇ ਦੇਸ਼ ਦਾ ਸੰਵਿਧਾਨ ਲਿਖ ਕੇ ਦਿੱਤਾ ਸੀ, ਕਿਉਂਕਿ ਇਹ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜੋ ਸਦੀਆਂ ਤੋਂ ਲਤਾੜੇ ਪਛਾੜੇ ਔਰ ਖਾਸ ਤੌਰ ਤੌਰ 'ਤੇ ਜੋ ਇਸਤਰੀ ਜਾਤੀ ਨੂੰ ਮਾਨ ਸਨਮਾਨ ਦੀ ਜਿਹੜੀ ਉਹਨਾਂ ਨੇ ਸੰਵਿਧਾਨ ਦੇ ਵਿੱਚ ਲਿਖਤੀ ਤੌਰ 'ਤੇ ਉਹਨਾਂ ਨੂੰ ਅਧਿਕਾਰ ਲੈ ਕੇ ਦਿੱਤੇ ਆ। ਜੋ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ", ਉਹ ਜਿਹੜੀ ਗੁਰੂ ਰਵਿਦਾਸ, ਗੁਰੂ ਕਬੀਰ ਸਾਹਿਬ ਜਾਂ ਗੁਰੂ ਨਾਨਕ ਦੇਵ ਜੀ ਜਿਹੜੀ ਸੋਚ ਆ, ਵਿਚਾਰਧਾਰਾ, ਉਹਨਾਂ ਨੂੰ ਪ੍ਰੈਕਟੀਕਲ ਜੇ ਰੂਪ ਦੇ ਦਿੱਤਾ, ਲਿਖਤੀ ਤੌਰ 'ਤੇ ਦੂਰ ਰੂਪ ਵਿੱਚ ਦਿੱਤਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਦਿੱਤਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਪੂਰੀ ਜ਼ਿੰਦਗੀ ਦੇ ਵਿੱਚ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦਿਨ ਰਾਤ ਮਿਹਨਤ ਕਰਕੇ ਇਸ ਦੇਸ਼ ਦੇ ਵਿੱਚ ਸੰਵਿਧਾਨ ਸਾਨੂੰ ਲਿਖ ਕੇ ਦਿੱਤਾ। ਅੱਜ ਸਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ 'ਤੇ ਉਹਦੀ ਹਿਸਟਰੀ ਨੂੰ ਪੜ੍ਹ ਕੇ, ਉਹਨਾਂ ਦੇ ਚੱਲੇ ਹੋਏ ਜੋ ਉਹਨਾਂ ਨੇ ਸਾਨੂੰ ਮਿਸ਼ਨ ਦੱਸਿਆ ਸੀ, ਉਹਨਾਂ 'ਤੇ ਸਾਨੂੰ ਚੱਲਣ ਦੀ ਲੋੜ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਸੀ, "ਪੜ੍ਹੋ, ਜੁੜੋ ਅਤੇ ਸੰਘਰਸ਼ ਕਰੋ।" ਜਦ ਤੱਕ ਅਸੀਂ ਪੜ੍ਹਦੇ ਨਹੀਂ ਆ, ਸਾਨੂੰ ਪੜ੍ਹਨ 'ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜ਼ੋਰ ਦਿੱਤਾ, ਔਰ ਜੇ ਅਸੀਂ ਪੜ੍ਹਾਂਗੇ ਤਾਂ ਹੀ ਅਸੀਂ ਚੰਗੀ ਔਰ ਮਾੜੀ ਔਰ ਅੱਜ ਮਿਸ਼ਨ ਬਾਰੇ, ਆਪਣੀ ਸਿਹਤ ਬਾਰੇ ਅਸੀਂ ਸੋਚ ਸਕਦੇ ਹਾਂ। ਔਰ ਡਾ- ਡਾਕਟਰ ਅੰਬੇਡਕਰ ਨੇ ਹੋਰ ਅੱਗੇ ਸਾਨੂੰ ਕਿਹਾ ਵੀ ਇਹ ਦਲਿਤੋ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਝੁੱਗੀਆਂ ਦੀਆਂ ਦੀਵਾਰਾਂ 'ਤੇ ਲਿਖ ਲਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੱਕ ਦੇਸ਼ ਦੇ ਹੁਕਮਰਾਨ ਬਣਨਾ। ਤੋ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੁਪਨਾ ਪੂਰਾ ਹੋਣ ਜਾ ਰਿਹਾ ਹੈ। ਡਾਕਟਰ ਅੰਬੇਡਕਰ ਦੇ ਸੰਵਿਧਾਨ ਨੂੰ ਜਿੱਥੇ ਵਿਦੇਸ਼ੀ ਤਾਕਤਾਂ ਵੱਲੋਂ, ਵਿਦੇਸ਼ੀ ਤਾਕਤਾਂ ਵਿੱਚ ਬੈਠ ਕੇ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪ੍ਰਤੀ ਦੂਰ ਪ੍ਰਚਾਰ ਕਰਦੇ ਆ, ਅਸੀਂ ਉਸ ਦੂਰ ਪ੍ਰਚਾਰ ਦੀ ਨਿੰਦਾ ਕਰਦੇ ਹਾਂ। ਔਰ ਜੇ ਕਿਸੇ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਦੇ ਇੰਡੀਆ ਦੇ ਵਿੱਚ ਆਇਆ ਅਤੇ ਇੰਡੀਆ ਦੇ ਵਿੱਚ ਆ ਕੇ ਜੇ ਵਿਰੋਧ ਕਰਕੇ ਦਿਖਾਓ, ਅਸੀਂ ਤੁਹਾਨੂੰ ਦੱਸਦੇ ਹਾਂ, ਡਾਕਟਰ ਅੰਬੇਡਕਰ ਦੇ ਪੈਰੋਕਾਰ ਤੁਹਾਨੂੰ ਜੰਮਣ ਤੋਂ ਛੋਟੇ ਕਰ ਦਿਆਂਗੇ। ਇੰਨੀਆਂ ਗਿਲ ਬੇਨਤੀਆਂ ਕਰਦਾ ਹੋਇਆ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਨਮ 'ਤੇ ਮੈਂ ਪੂਰੀ ਮਨੁੱਖਤਾ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਔਰ ਆਏ ਹੋਏ ਸਾਥੀਆਂ ਦਾ, ਖਾਸ ਕਰਕੇ ਮਾਨਯੋਗ ਡੀ ਸੀ ਸਾਹਿਬ, ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ, ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ। ਧੰਨਵਾਦ। ਜੈ ਭੀਮ, ਜੈ ਭਾਰਤ।
ਮੈਂ ਹਰੀਕ੍ਰਿਸ਼ਨ ਪਟਵਾਰੀ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੇ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ। ਪਿਤਾ ਰਾਮ ਜੀ ਹੈ, ਮਾਤਾ ਭੀਮਾ ਬਾਈ, ਤੇ ਦਿਨ ਚੌਦਾਂ ਅਪ੍ਰੈਲ ਦਾ। ਚੰਨ ਚੜ੍ਹਿਆ ਮਹੂ ਦੇ ਵਿੱਚ ਚਾਨਣਾ, ਜਿਸ ਦਾ ਚੁਫੇਰੇ ਫੈਲਦਾ, ਜਿਸ ਦਾ ਚੁਫੇਰੇ ਫੈਲਦਾ। ਨਾਮ ਰੱਖਿਆ ਚਾਅ ਨਾਲ ਭੀਮ, ਉਹ ਵੱਡਾ ਹੋ ਕੇ ਸਾਹਿਬ ਬਣਿਆ। ਹੋਇਆ ਭਾਰਤ ਰਤਨ ਬਾਬਾ ਸਾਹਿਬ, ਮਸੀਹਾ ਲਾਜਵਾਬ ਬਣਿਆ। ਜਿਹਨੇ ਬੱਕਰੀ ਨੂੰ ਸ਼ੇਰ ਬਣਾਇਆ, ਮਟਾਇਆ ਪਾੜਾ ਕੁੱਲੀ ਮਹਿਲ ਦਾ। ਚੰਨ ਚੜ੍ਹਿਆ ਮਹੂ ਦੇ ਵਿੱਚ ਚਾਨਣਾ, ਜਿਸ ਦਾ ਚੁਫੇਰੇ ਫੈਲਦਾ, ਜਿਸ ਦਾ ਚੁਫੇਰੇ ਫੈਲਦਾ। ਉਹ ਬਣੂ ਨਿਰਮਾਤਾ ਸੰਵਿਧਾਨ ਦਾ ਤੇ ਨਵੀਂ ਤਕਦੀਰ ਲਿਖਣੀ। ਉਹਨੇ ਲਿਖਣਾ ਹੈ ਹਿੰਦੂ ਕੋਡ ਬਿੱਲ ਤੇ ਮਨੂ ਦੀ ਅਖੀਰ ਲਿਖਣੀ। ਉਹਨੇ ਬਣਨਾ ਸਹਾਰਾ ਕੁੱਲ ਜੱਗ ਦਾ, ਮਟਾਉਣਾ ਨਾਮ ਗੰਦ ਮੈਲ ਦਾ। ਚੰਨ ਚੜ੍ਹਿਆ ਚੌ ਮਊ ਦੇ ਵਿੱਚ ਚਾਨਣਾ, ਜਿਸ ਦਾ ਚੁਫੇਰੇ ਫੈਲਦਾ, ਜਿਸ ਦਾ ਚੁਫੇਰੇ ਫੈਲਦਾ। ਰਾਮਾ ਬਾਈ ਦੀ ਹੀ ਨਹੀਂ ਕੁੱਲ ਦੁਨੀਆ ਦੀ ਬਾਬਾ ਸਾਹਿਬ ਜਿੰਦ ਜਾਨ ਏ। ਪੈੜਾਂ ਛੱਡੀਆਂ ਜਮਾਨੇ ਉੱਤੇ ਡੂੰਘੀਆਂ, ਜਹਾਨ ਉੱਤੇ ਉੱਚੀ ਸ਼ਾਨ ਏ। ਉੱਚਾ ਚੁੱਕਿਆ ਔਰਤ ਅਛੂਤ ਨੂੰ, ਜਵਾਬ ਨਹੀਂ ਤੇਰੀ ਪਹਿਲ ਦਾ। ਚੰਨ ਚੜ੍ਹਿਆ ਮਹੂ ਦੇ ਵਿੱਚ ਚਾਨਣਾ, ਜਿਸ ਦਾ ਚੁਫੇਰੇ ਫੈਲਦਾ, ਜਿਸ ਦਾ ਚੁਫੇਰੇ ਫੈਲਦਾ। ਯੁੱਗ ਪੁਰਖ ਅੰਬੇਦਕਰ ਸਾਹਿਬ ਨੂੰ ਜੱਗ ਬੋਧੀ ਸੱਚ ਆਖਦਾ। ਸੋਹਣ ਰਹਿਣਾ ਨਹੀਂ ਜੱਗ ਉੱਤੇ ਕਿਸੇ ਨੇ ਵੀ ਬੰਦਾ ਪੁਤਲਾ ਹੈ ਖਾਕ ਦਾ। ਯੁੱਗ ਪੁਰਖ ਅੰਬੇਦਕਰ ਸਾਹਿਬ ਨੂੰ ਜੱਗ ਬੋਧੀ ਸੱਚ ਆਖਦਾ। ਸੋਹਣ ਰਹਿਣਾ ਨਹੀਂ ਜੱਗ ਉੱਤੇ ਕਿਸੇ ਨੇ ਵੀ ਬੰਦਾ ਪੁਤਲਾ ਹੈ ਖਾਕ ਦਾ। ਤੇਰੇ ਕੰਮਾਂ ਦੀ ਕਹਾਣੀ ਭੀਮਾ ਸੁਣ ਕੇ ਅੱਜ ਵੀ ਜ਼ੁਲਮ ਦਹਿਲਦਾ। ਚੰਨ ਚੜ੍ਹਿਆ ਮਹੂ ਦੇ ਵਿੱਚ ਚਾਨਣਾ, ਜਿਸ ਦਾ ਚੁਫੇਰੇ ਫੈਲਦਾ, ਦਿਸਦਾ ਚਫੇਰੇ ਫੈਲਦਾ। ਜੈ ਭੀਮ, ਜੈ ਭੀਮ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਤੇ ਦੇਸ਼ ਪ੍ਰਦੇਸ਼ ਦੇ ਵਿੱਚ ਬੈਠੀਆਂ ਸਾਰੀਆਂ ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।